ਸ਼ਲੋਕ। ਥਾਕੇ ਬਹੁ ਬਿਧ ਘਾਲਤੇ, ਤ੍ਰਿਪਤ ਨ ਤ੍ਰਿਸ਼ਨਾ ਲਾਥ। ਹੇ ਨਾਨਕ, ਮਾਇਆ ਗ੍ਰਸੇ ਜੀਵ ਮਾਇਆ ਦੀ ਖਾਤਰ ਕਈ ਤਰ੍ਹਾਂ ਦੌੜ ਭੱਜ ਕਰਦੇ ਹਨ, ਪਰ ਰੱਜਦੇ ਨਹੀਂ, ਤ੍ਰਿਸ਼ਨਾ ਮੁੱਕਦੀ ਨਹੀਂ। ਸੰਚ ਸੰਚ ਸਾਕਤ ਮੂਏ, ਨਾਨਕ ਮਾਇਆ ਨਾ ਸਾਥ। ਮਾਇਆ ਜੋੜ ਜੋੜ ਕੇ ਆਤਮਿਕ ਮੌਤ ਸਹੇੜ ਲੈਂਦੇ ਹਨ, ਮਾਇਆ ਵੀ ਨਾਲ ਨਹੀਂ ਜਾਂਦੀ। ਹੇ ਨਾਨਕ, ਮਾਇਆ ਨਾਲ ਨਹੀਂ ਨਿਭਦੀ। ਪੌੜੀ। ਥੱਥਾ ਥਿਰ ਕੋਊ ਨਹੀਂ, ਕਾਇ ਪਸਾਰੋ ਪਾਉ। ਹੇ ਮੂਰਖ, ਕਿਸੇ ਨੇ ਵੀ ਇੱਥੇ ਸਦਾ ਬੈਠ ਨਹੀਂ ਰਹਿਣਾ। ਕਿਉਂ ਪੈਰ ਪਸਾਰ ਰਿਹਾ ਹੈ? ਕਿਉਂ ਮਾਇਆ ਦੇ ਖਿਲਾਰੇ ਖਿਲਾਰ ਰਿਹਾ ਹੈ? ਅਨਕ ਬੰਚ ਬਲ ਛਲ ਕਰੋ, ਮਾਇਆ ਏਕ ਉਪਾਵੋ। ਤੂੰ ਸਿਰਫ ਮਾਇਆ ਵਾਸਤੇ ਹੀ ਕਈ ਪਾਪੜ ਵੇਲ ਰਿਹਾ ਹੈ, ਅਨੇਕਾਂ ਠੱਗੀਆਂ ਫਰੇਬ ਕਰ ਰਿਹਾ, ਕਿੰਨੇ ਉਪਾਵ ਕਰਦਾ ਹੈ। ਥੈਲੀ ਸੰਚੋ ਸ਼ਰਮ ਕਰੋ, ਥਾਕ ਪਰੋ ਗਾਵਾਰੋ। ਹੇ ਮੂਰਖ, ਤੂੰ ਧਨ ਜੋੜ ਰਿਹਾ ਹੈ, ਧਨ ਦੀ ਖਾਤਰ ਦੌੜ ਭੱਜ ਕਰਦਾ ਹੈ ਤੇ ਥੱਕ ਟੁੱਟ ਜਾਂਦਾ ਹੈ। ਮਨ ਕੈ ਕਾਮ ਨ ਆਵਈ, ਅੰਤੇ ਅਵਸਰ ਬਾਰ। ਪਰ ਅੰਤ ਸਮੇਂ ਇਹ ਧਨ ਤੇਰੀ ਜਿੰਦ ਦੇ ਕੰਮ ਤਾਂ ਨਹੀਂ ਆਵੇਗਾ। ਥਿਤ ਪਾਵੋ ਗੋਬਿੰਦ ਭਜੋ, ਸੰਤਾਂ ਕੀ ਸਿੱਖ ਲੇਹੋ। ਇੱਕ ਗੱਲ ਮੇਰੀ ਪੱਲੇ ਬੰਨ੍ਹ, ਗੁਰਮੁਖਾਂ ਦੀ ਸਿੱਖਿਆ ਧਿਆਨ ਨਾਲ ਸੁਣ, ਪ੍ਰਮਾਤਮਾ ਦਾ ਭਜਨ ਕਰ, ਆਤਮਿਕ ਸ਼ਾਂਤੀ ਤਦੋਂ ਹੀ ਮਿਲੇਗੀ। ਪ੍ਰੀਤ ਕਰੋ ਸਦ ਏਕ ਸਿਉ, ਇਆ ਸਾਚਾ ਅਸਨੇਹ। ਸਦਾ ਸਿਰਫ ਪ੍ਰਮਾਤਮਾ ਨਾਲ ਦਿਲੀ ਪ੍ਰੀਤ ਬਣਾ, ਇਹੀ ਪਿਆਰ ਸਦਾ ਕਾਇਮ ਰਹਿਣ ਵਾਲਾ ਹੈ। ਕਾਰਨ ਕਰਨ ਕਰਾਵਨੋ, ਸਭ ਬਿਧ ਏਕੈ ਹਾਥ। ਪਰ ਹੇ ਪ੍ਰਭੂ, ਇਹ ਜੀਵ ਵਿਚਾਰੇ ਮਾਇਆ ਦੇ ਟਾਕਰੇ ਤੇ ਬੇਵਸ ਹਨ। ਜਿਤ ਜਿਤ ਲਾਵੋ ਤਿਤ ਤਿਤ ਲੱਗੈ, ਨਾਨਕ ਜੰਤ ਅਨਾਥ। ਹੇ ਨਾਨਕ, ਜਿੱਧਰ ਪ੍ਰਭੂ ਇਹਨਾਂ ਨੂੰ ਲਾਉਂਦਾ ਹੈ ਉਧਰ ਹੀ ਲੱਗਦੇ ਹਨ। ਹਰੇਕ ਸਬੱਬ ਸਿਰਫ ਪ੍ਰਭੂ ਦੇ ਹੱਥਾਂ ਵਿੱਚ ਹੈ, ਉਹ ਹੀ ਸਭ ਕੁਝ ਕਰ ਸਕਦਾ ਹੈ ਤੇ ਜੀਵਾਂ ਪਾਸੋਂ ਕਰਾ ਸਕਦਾ ਹੈ। ਸ਼ਲੋਕ। ਦਾਸਾਂ ਏਕ ਨਿਹਾਰਿਆ, ਸਭ ਕਿਛ ਦੇਵਨਹਾਰ। ਹੇ ਨਾਨਕ, ਪ੍ਰਭੂ ਦੇ ਸੇਵਕਾਂ ਨੇ ਇਹ ਵੇਖ ਲਿਆ ਹੈ ਕਿ ਇਹ ਨਿਸ਼ਚਾ ਕਰ ਲਿਆ ਹੈ ਕਿ ਹਰੇਕ ਦਾ ਪ੍ਰਭੂ ਆਪ ਹੀ ਦੇਣ ਵਾਲਾ ਹੈ। ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਇਸ ਵਾਸਤੇ ਉਹ ਮਾਇਆ ਦੀ ਟੇਕ ਰੱਖਣ ਦੇ ਥਾਂ ਪ੍ਰਭੂ ਦੇ ਦੀਦਾਰ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਕੇ ਸਵਾਸ ਸਵਾਸ ਉਸ ਨੂੰ ਯਾਦ ਕਰਦੇ ਹਨ।
ਪੌੜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਇੱਕ ਪ੍ਰਭੂ ਹੀ ਐਸਾ ਦਾਤਾ ਹੈ ਜੋ ਸਭ ਜੀਵਾਂ ਨੂੰ ਰਿਜ਼ਕ ਅਪਣਾਉਣ ਦੇ ਸਮਰੱਥ ਹੈ। ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਉਸ ਦੇ ਬੇਅੰਤ ਖਜ਼ਾਨੇ ਭਰੇ ਪਏ ਹਨ, ਵੰਡਦਿਆਂ ਖਜ਼ਾਨਿਆਂ ਵਿੱਚ ਤੋਟ ਨਹੀਂ ਆਉਂਦੀ। ਦੈਨਹਾਰ ਸਦ ਜੀਵਨ ਹਾਰਾ, ਦਾਤਾਰ ਜੋ ਸਦਾ ਤੇਰੇ ਸਿਰ ਤੇ ਮੌਜੂਦ ਹੈ। ਮਨ ਮੂਰਖ ਕਿਉ ਤਾਹਿ ਵਿਸਾਰਾ, ਹੇ ਮੂਰਖ ਮਨ ਤੂੰ ਉਸ ਨੂੰ ਕਿਉਂ ਭੁਲਾਉਂਦਾ ਹੈ। ਦੋਸ਼ ਨਹੀਂ ਕਾਹੂ ਕੋ ਮੀਤਾ, ਪਰ ਹੇ ਮਿੱਤਰ ਕਿਸੇ ਜੀਵ ਨੂੰ ਇਹ ਦੋਸ਼ ਵੀ ਨਹੀਂ ਦਿੱਤਾ ਜਾ ਸਕਦਾ ਕਿ ਮਾਇਆ ਦੇ ਮੋਹ ਵਿੱਚ ਫਸ ਕੇ ਤੂੰ ਦਾਤਾਰ ਨੂੰ ਕਿਉਂ ਵਿਸਾਰ ਰਿਹਾ ਹੈ। ਮਾਇਆ ਮੋਹ ਬੰਧ ਪ੍ਰਭ ਕੀਤਾ। ਅਸਲ ਗੱਲ ਇਹ ਹੈ ਕਿ ਜੀਵ ਦੇ ਆਤਮਿਕ ਜੀਵਨ ਦੇ ਰਾਹ ਵਿੱਚ ਪ੍ਰਭੂ ਨੇ ਆਪ ਹੀ ਮਾਇਆ ਦੀ ਮੋਹ ਦਾ ਬੰਨ ਬਣਾ ਦਿੱਤਾ ਹੈ। ਦਰਦ ਨਿਵਾਰੈ ਜਾ ਕੇ ਆਪੇ, ਨਾਨਕ ਤੇ ਤੇ ਗੁਰਮੁਖ ਧਰਾਪੇ। ਹੇ ਪ੍ਰਭੂ, ਜਿਨ੍ਹਾਂ ਬੰਦਿਆਂ ਦੇ ਦਿਲ ਵਿੱਚ ਤੂੰ ਆਪਣੀ ਮਾਇਆ ਦੇ ਮੋਹ ਦੀਆਂ ਚੋਭਾਂ ਦੂਰ ਕਰਦਾ ਹੈ, ਹੇ ਨਾਨਕ, ਉਹ ਗੁਰੂ ਦੀ ਸ਼ਰਨ ਪੈ ਕੇ ਮਾਇਆ ਵੱਲੋਂ ਰੱਜ ਜਾਂਦੇ ਹਨ, ਤ੍ਰਿਸ਼ਨਾ ਮੁੱਕ ਜਾਂਦੀ ਹੈ ਤੇ ਤ੍ਰਿਪਤ ਹੋ ਕੇ ਜ਼ਿੰਦਗੀ ਜਿਉਂਦੇ ਹਨ। ਸ਼ਲੋਕ। ਧਰ ਜੀਅਰੇ ਇਕ ਟੇਕ ਤੂੰ, ਲਾਹ ਬਿਡਾਨੀ ਆਸ। ਹੇ ਮੇਰੀ ਜਿੰਦੇ, ਸਿਰਫ ਪ੍ਰਮਾਤਮਾ ਦਾ ਆਸਰਾ ਲੈ, ਉਸ ਤੋਂ ਬਿਨਾਂ ਕਿਸੇ ਹੋਰ ਦੀ ਸਹਾਇਤਾ ਦੀ ਆਸ ਲਾਹ ਦੇ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਹੇ ਨਾਨਕ, ਸਦਾ ਪ੍ਰਭੂ ਦੀ ਯਾਦ ਮਨ ਵਿੱਚ ਵਸਾਉਣੀ ਚਾਹੀਦੀ ਹੈ, ਹਰੇਕ ਕੰਮ ਸਿਰੇ ਚੜ੍ਹ ਜਾਂਦਾ ਹੈ। ਪੌੜੀ। ਧੱਦਾ ਧਾਵਤ ਤਉ ਮਿਟੈ, ਸੰਤ ਸੰਗ ਹੋਏ ਬਾਸ। ਜੇ ਸੰਤਾਂ ਦੀ ਸੰਗਤ ਵਿੱਚ ਬਹਿਣ ਖਲੋਣ ਹੋ ਜਾਏ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬਹਿਣ ਖਲੋਣ ਹੋ ਜਾਏ, ਮਾਇਆ ਦੀ ਖਾਤਰ ਮਨ ਦੀ ਬੇਸਬਰੀ ਵਾਲੀ ਭਟਕਣਾ ਮਿਟ ਜਾਂਦੀ ਹੈ। ਧੁਰ ਤੇ ਕਿਰਪਾ ਕਰੋ ਆਪ, ਤਉ ਹੋਏ ਮਨੈ ਪ੍ਰਗਾਸ਼। ਪਰ ਇਹ ਕੋਈ ਸੌਖੀ ਖੇਡ ਨਹੀਂ ਹੈ ਪ੍ਰਭੂ। ਜਿਸ ਜੀਵ ਉੱਤੇ ਤੂੰ ਆਪਣੇ ਦਰ ਤੋਂ ਮਿਹਰ ਕਰਦਾ ਹੈ, ਉਸੇ ਦੇ ਮਨ ਵਿੱਚ ਜੀਵਨ ਦੀ ਸਹੀ ਸੂਝ ਪੈਂਦੀ ਹੈ ਤੇ ਉਸ ਦੀ ਭਟਕਣਾ ਮੁੱਕਦੀ ਹੈ। ਧਨ ਸਾਚਾ ਤੇਉ ਸੱਚ ਸ਼ਾਹ। ਉਸ ਨੂੰ ਇਹ ਗਿਆਨ ਹੁੰਦਾ ਹੈ ਕਿ ਅਸਲ ਸੱਚੇ ਸ਼ਾਹੂਕਾਰ ਉਹ ਹਨ ਜਿਨ੍ਹਾਂ ਪਾਸ ਸਦਾ ਥਿਰ ਰਹਿਣ ਵਾਲਾ ਨਾਮ ਧਨ ਹੈ। ਹਰ ਹਰ ਪੂੰਜੀ ਨਾਮ ਬਿਸਾਹ। ਜੋ ਹਰੀ ਨਾਮ ਦੀ ਪੂੰਜੀ ਦਾ ਵਣਜ ਕਰਦੇ ਹਨ, ਵਪਾਰ ਕਰਦੇ ਹਨ, ਵਿਹਾਜਦੇ ਹਨ। ਧੀਰਜ ਜਸ ਸੋਭਾ ਤੇ ਬਨਿਆ।
ਉਹਨਾਂ ਦੇ ਅੰਦਰ ਗੰਭੀਰਤਾ ਆਉਂਦੀ ਹੈ, ਉਹ ਵਡਿਆਈ ਸੋਭਾ ਖੱਟਦੇ ਹਨ। ਹਰ ਹਰ ਨਾਮ ਸ਼ਰਵਨ ਜਿਹ ਸੁਨਿਆ, ਜਿਹੜੇ ਬੰਦੇ ਹਰੀ ਨਾਮ ਕੰਨਾਂ ਨਾਲ ਧਿਆਨ ਨਾਲ ਸੁਣਦੇ ਰਹਿੰਦੇ ਹਨ। ਗੁਰਮੁਖ ਜਿਹ ਘਟ ਰਹੇ ਸਮਾਈ, ਗੁਰੂ ਦੇ ਰਾਹੀਂ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਵਸਦਾ ਹੈ। ਨਾਨਕ ਤਿਹ ਜਨ ਮਿਲੀ ਵਡਾਈ, ਹੇ ਨਾਨਕ ਉਹਨਾਂ ਨੂੰ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਹੈ। ਸ਼ਲੋਕ। ਨਾਨਕ ਨਾਮ ਨਾਮ ਜਪ ਜਪਿਆ ਅੰਤਰ ਬਾਹਰ ਰੰਗ। ਜਿਨ੍ਹਾਂ ਬੰਦਿਆਂ ਨੇ ਕੰਮਕਾਰ ਕਰਦਿਆਂ ਪਿਆਰ ਨਾਲ ਪ੍ਰਭੂ ਦਾ ਨਾਮ ਹੀ ਨਾਮ ਜਪਿਆ, ਕਿਸੇ ਵੇਲੇ ਵੀ ਵਿਸਾਰਿਆ ਨਹੀਂ। ਗੁਰ ਪੂਰੈ ਉਪਦੇਸਿਆ ਨਰਕ ਨਾਹਿ ਸਾਧ ਸੰਗ। ਹੇ ਨਾਨਕ, ਉਹਨਾਂ ਨੂੰ ਪੂਰੇ ਗੁਰੂ ਨੇ ਪਰਮਾਤਮਾ ਆਪਣੇ ਨੇੜੇ ਵਿਖਾ ਦਿੱਤਾ ਹੈ। ਗੁਰੂ ਦੀ ਸੰਗਤ ਵਿੱਚ ਰਹਿ ਕੇ ਉਹਨਾਂ ਨੂੰ ਘੋਰ ਦੁੱਖ ਨਹੀਂ ਪਾਉਂਦਾ। ਪੌੜੀ। ਨੰਨਾ ਨਰਕ ਪਰੈ ਤੇ ਨਾਹੀ, ਜਾਂ ਕੈ ਮਨ ਤਨ ਨਾਮ ਬਸਾਹੀ। ਉਹ ਘੋਰ ਦੁੱਖਾਂ ਦੇ ਟੋਏ ਵਿੱਚ ਨਹੀਂ ਪੈਂਦੇ ਜਿਨ੍ਹਾਂ ਦੇ ਮਨ ਵਿੱਚ ਤਨ ਵਿੱਚ ਪ੍ਰਭੂ ਦਾ ਨਾਮ ਵਸਿਆ ਰਹਿੰਦਾ ਹੈ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮੈਂ ਨਾ ਓਏ ਖਪਤੇ। ਜਿਹੜੇ ਬੰਦੇ ਗੁਰੂ ਦੇ ਰਾਹੀਂ ਨਾਮ ਨੂੰ ਸਭ ਪਦਾਰਥਾਂ ਦਾ ਖਜ਼ਾਨਾ ਜਾਣ ਕੇ ਜਪਦੇ ਹਨ, ਉਹ ਫਿਰ ਆਤਮਿਕ ਮੋਤੇ ਮਰਨ ਵਾਲੀ ਮਾਇਆ ਦੇ ਮੋਹ ਵਿੱਚ ਦੌੜ ਭੱਜ ਕਰਦੇ ਨਹੀਂ ਖਪਦੇ। ਨੰਨਾ ਕਾਰ ਨ ਹੋਤਾ ਤਾਂ ਕਹੋ, ਨਾਮ ਮੰਤਰ ਗੁਰ ਦੀਨੋ ਜਾ ਕਹੋ। ਉਹਨਾਂ ਦੇ ਜੀਵਨ ਸਫ਼ਰ ਵਿੱਚ ਮਾਇਆ ਕੋਈ ਰੋਕ ਨਹੀਂ ਪਾ ਸਕਦੀ ਜਿਨ੍ਹਾਂ ਨੂੰ ਗੁਰੂ ਨੇ ਨਾਮ ਮੰਤਰ ਦੇ ਦਿੱਤਾ। ਨਿਧ ਨਿਧਾਨ ਹਰਿ ਅੰਮ੍ਰਿਤ ਪੂਰੇ, ਤਹ ਬਾਜੇ ਨਾਨਕ ਅਨਹਦ ਤੂਰੇ। ਜਿਹੜੇ ਹਿਰਦੇ ਸਭ ਗੁਣਾਂ ਦੇ ਖਜ਼ਾਨੇ ਹਰੀ ਨਾਮ ਅੰਮ੍ਰਿਤ ਨਾਲ ਭਰੇ ਰਹਿੰਦੇ ਹਨ, ਤੇ ਹੇ ਨਾਨਕ ਉਹਨਾਂ ਦੇ ਅੰਦਰ ਐਸਾ ਆਨੰਦ ਬਣਿਆ ਰਹਿੰਦਾ ਹੈ ਜਿਵੇਂ ਇੱਕ ਰਸ ਸਭ ਕਿਸਮਾਂ ਦੇ ਵਾਜੇ ਮਿਲਵੀਂ ਸੁਰ ਵਿੱਚ ਵੱਜ ਰਹੇ ਹੋਣ, ਜਿਵੇਂ ਵਾਜੇ ਚੋਂ ਬੜਾ ਕੀਮਤੀ ਸੁਰ ਨਿਕਲ ਰਿਹਾ ਹੋ। ਸ਼ਲੋਕ। ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪਰਪੰਚ ਮੋਹ ਵਿਕਾਰ। ਜਿਸ ਮਨੁੱਖ ਦੀ ਇੱਜ਼ਤ ਗੁਰੂ ਪਾਰ ਬ੍ਰਹਮ ਨੇ ਰੱਖ ਲਈ, ਉਸ ਨੇ ਠੱਗੀ, ਮੋਹ, ਵਿਕਾਰ ਆਦਿਕ ਤਿਆਗ ਦਿੱਤੇ।
ਨਾਨਕ ਸੋ ਆਰਾਧੀਐ ਅੰਤ ਨ ਪਾਰਾਵਾਰ। ਹੇ ਨਾਨਕ, ਇਸ ਵਾਸਤੇ ਉਸ ਪਾਰ ਬ੍ਰਹਮ ਨੂੰ ਸਦਾ ਆਰਾਧਣਾ ਚਾਹੀਦਾ ਹੈ ਜਿਸ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਜਿਸ ਦੀ ਹਸਤੀ ਦਾ ਉਰਲਾ ਪਰਲਾ ਬੰਨਾ ਨਹੀਂ ਲੱਭ ਸਕਦਾ। ਪੌੜੀ। ਪੱਪਾ ਪਰਮਿਤ ਪਾਰ ਨ ਪਾਇਆ। ਹਰੀ ਪ੍ਰਭੂ ਦੀ ਹਸਤੀ ਦਾ ਅੰਦਾਜ਼ਾ ਨਹੀਂ ਲੱਗ ਸਕਦਾ, ਅੰਤ ਨਹੀਂ ਪੈ ਸਕਦਾ। ਉਹਦੀ ਮਿੱਤ, ਉਹਦਾ ਅੰਦਾਜ਼ਾ ਪਰੇ ਕਿੰਨਾ ਪਰੇ ਆ, ਕਿੱਡਾ ਵੱਡਾ ਹੈ। ਪਤਿਤ ਪਾਵਨ ਅਗੰਮ ਹਰਿ ਰਾਇਆ। ਉਹ ਅਪਹੁੰਚ ਹੈ, ਵਿਕਾਰਾਂ ਵਿੱਚ ਡਿੱਗੇ ਬੰਦਿਆਂ ਨੂੰ ਪਵਿੱਤਰ ਕਰਨ ਵਾਲਾ ਹੈ। ਹੋਤ ਪੁਨੀਤ ਕੋਟ ਅਪਰਾਧੂ, ਕਰੋੜਾਂ ਹੀ ਉਹ ਅਪਰਾਧੀ ਪਵਿੱਤਰ ਹੋ ਜਾਂਦੇ ਹਨ। ਅੰਮ੍ਰਿਤ ਨਾਮ ਜਪੈ ਮਿਲ ਸਾਧੂ, ਜਿਹੜੇ ਗੁਰੂ ਨੂੰ ਮਿਲ ਕੇ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਪਦੇ ਹਨ, ਨਾਮ ਦਾ ਆਸਰਾ ਤੱਕਦੇ ਹਨ। ਪਰਪੰਚ ਧ੍ਰੋਹ ਮੋਹ ਮਿਟਨਾਈ, ਤੇਰੀ ਸਿਫਤ ਸਲਾਹ ਦੀ ਬਰਕਤ ਨਾਲ ਉਸ ਮਨੁੱਖ ਦੇ ਅੰਦਰੋਂ ਠੱਗੀ, ਫਰੇਬ, ਮੋਹ ਆਦਿਕ ਵਿਕਾਰ ਮਿਟ ਜਾਂਦੇ ਹਨ, ਉਹਦੇ ਪਰਪੰਚ ਛੁੱਟ ਜਾਂਦੇ ਹਨ। ਜਾਂ ਕੋ ਰਾਖੋ ਆਪ ਗੁਸਾਈ, ਪਾਤਸ਼ਾਹ ਛਤਰ ਸਿਰ ਸੋਊ। ਹੇ ਸ੍ਰਿਸ਼ਟੀ ਦੇ ਮਾਲਕ, ਜਿਸ ਦੀ ਤੂੰ ਆਪ ਰੱਖਿਆ ਕਰਦਾ ਹੈ, ਪ੍ਰਭੂ ਸ਼ਾਹਾਂ ਦਾ ਸ਼ਾਹ ਹੈ, ਉਹੀ ਅਸਲ ਛਤਰਧਾਰੀ ਹੈ। ਨਾਨਕ ਦੂਸਰ ਅਵਰ ਨ ਕੋਊ। ਹੇ ਨਾਨਕ, ਕੋਈ ਹੋਰ ਦੂਜਾ ਉਸ ਦੀ ਬਰਾਬਰੀ ਕਰਨ ਜੋਗਾ ਨਹੀਂ ਹੈ। ਸ਼ਲੋਕ। ਫਾਹੇ ਕਾਟੇ ਮਿਟੇ ਗੌਨ, ਫਤਿਹ ਭਈ ਮਨ ਜੀਤ। ਜੇ ਆਪਣੇ ਮਨ ਨੂੰ ਜਿੱਤ ਲਈਏ, ਵਸ ਵਿੱਚ ਕਰ ਲਈਏ, ਤਾਂ ਵਿਕਾਰਾਂ ਉੱਤੇ ਜਿੱਤ ਪ੍ਰਾਪਤ ਹੋ ਜਾਂਦੀ ਹੈ। ਮਾਇਆ ਦੇ ਮੋਹ ਦੇ ਬੰਧਨ ਕੱਟੇ ਜਾਂਦੇ ਹਨ ਤੇ ਮਾਇਆ ਪਿੱਛੇ ਭਟਕਣਾ ਮੁੱਕ ਜਾਂਦੀ ਹੈ। ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ। ਹੇ ਨਾਨਕ, ਜਿਸ ਮਨੁੱਖ ਨੂੰ ਗੁਰੂ ਪਾਸੋਂ ਮਨ ਦੀ ਅਡੋਲਤਾ ਮਿਲ ਜਾਂਦੀ ਹੈ, ਉਸ ਦੇ ਜਨਮ ਮਰਨ ਦੇ ਗੇੜ ਸਦਾ ਲਈ ਮੁੱਕ ਜਾਂਦੇ ਹਨ। ਪੌੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲ ਜੁਗ ਮੈਂ ਪਾਇਆ। ਤੂੰ ਅਨੇਕਾਂ ਜੂਨਾਂ ਵਿੱਚ ਭਟਕਦਾ ਭਟਕਦਾ ਫਿਰਦਾ ਫਿਰਦਾ ਆਇਆ, ਕਿੰਨੇ ਤਰ੍ਹਾਂ ਦੇ ਖਿਆਲ ਤੇਰੇ ਨਿਤ ਬਣਦੇ ਆ, ਫਿਰ ਤੂੰ ਆਇਆ। ਹੁਣ ਤੈਨੂੰ ਸੰਸਾਰ ਵਿੱਚ ਇਹ ਮਨੁੱਖਾ ਜਨਮ ਮਿਲਿਆ ਹੈ, ਜੋ ਬੜੀ ਮੁਸ਼ਕਲ ਨਾਲ ਹੀ ਮਿਲਿਆ ਕਰਦਾ ਹੈ। ਫੇਰ ਇਆ ਅਵਸਰ ਚਰੈ ਨ ਹਾਥਾ, ਨਾਮ ਜਪੋ ਤੋ ਕਟਿਐ ਫਾਸਾ।
ਜੇ ਤੂੰ ਹੁਣ ਵੀ ਵਿਕਾਰਾਂ ਦੇ ਬੰਧਨਾਂ ਵਿੱਚ ਹੀ ਫਸਿਆ ਰਿਹਾ, ਅਜਿਹਾ ਸੋਹਣਾ ਮੌਕਾ ਫੇਰ ਨਹੀਂ ਮਿਲੇਗਾ। ਜੇ ਤੂੰ ਪ੍ਰਭੂ ਦਾ ਨਾਮ ਜਪੇਗਾ ਤਾਂ ਮਾਇਆ ਵਾਲੇ ਸਾਰੇ ਬੰਧਨ ਕੱਟੇ ਜਾਣਗੇ। ਫਿਰ ਫਿਰ ਆਵਨ ਜਾਨ ਨ ਹੋਈ, ਏਕੈ ਏਕ ਜਪੋ ਜਪ ਸੋਈ। ਮੁੜ ਮੁੜ ਜਨਮ ਮਰਨ ਦਾ ਗੇੜ ਨਹੀਂ ਰਹਿ ਜਾਏਗਾ। ਕੇਵਲ ਇੱਕ ਪਰਮਾਤਮਾ ਦਾ ਜਾਪ ਕਰਿਆ ਕਰ। ਕਰੋ ਕਿਰਪਾ ਪ੍ਰਭ ਕਰਨੈ ਹਾਰੇ, ਮੇਲ ਲੇਹੋ ਨਾਨਕ ਬੇਚਾਰੇ। ਪਰ ਹੇ ਸਿਰਜਣਹਾਰ ਪ੍ਰਭੂ, ਮਾਇਆ ਗ੍ਰਸੇ ਜੀਵ ਦੇ ਵੱਸ ਦੀ ਗੱਲ ਨਹੀਂ, ਤੂੰ ਆਪ ਕਿਰਪਾ ਕਰ। ਨਾਨਕ ਆਖਦਾ ਹੈ ਕਿ ਇਸ ਵਿਚਾਰੇ ਨੂੰ ਆਪਣੇ ਚਰਨਾਂ ਵਿੱਚ ਜੋੜ ਲੈ। ਸ਼ਲੋਕ। ਬਿਨੋ ਸੁਨੋ ਤੁਮ ਪਾਰ ਬ੍ਰਹਮ, ਦੀਨ ਦਿਆਲ ਗੋਪਾਲ। ਹੇ ਪਾਰ ਬ੍ਰਹਮ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਧਰਤੀ ਦੇ ਪਾਲਣਹਾਰ, ਮੇਰੀ ਬੇਨਤੀ ਸੁਣ। ਸੁਖ ਸੰਪੈ ਬਹੁ ਭੋਗ ਰਸ, ਨਾਨਕ ਸਾਧ ਰਵਾਲ। ਨਾਨਕ ਆਖਦਾ ਹੈ ਕਿ ਮੈਨੂੰ ਸੁਮੱਤ ਦੇ ਕਿ ਗੁਰਮੁਖਾਂ ਦੀ ਚਰਨ ਧੂੜ ਹੀ ਮੈਨੂੰ ਅਨੇਕਾਂ ਸੁੱਖ, ਧਨ, ਪਦਾਰਥ ਤੇ ਅਨੇਕਾਂ ਰਸਾਂ ਦੇ ਭੋਗਾਂ ਦੇ ਬਰਾਬਰ ਜਾਪੇ। ਪੌੜੀ। ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ, ਵੈਸ਼ਨੋ ਤੇ ਗੁਰਮੁਖ ਸੁਚ ਧਰਮਾ। ਅਸਲ ਬ੍ਰਾਹਮਣ ਉਹ ਹਨ ਜੋ ਬ੍ਰਹਮ ਪ੍ਰਮਾਤਮਾ ਨਾਲ ਸਾਂਝ ਪਾਉਂਦੇ ਹਨ। ਅਸਲ ਵੈਸ਼ਨੂੰ ਉਹ ਹੈ ਜੋ ਗੁਰੂ ਦੀ ਸ਼ਰਨ ਪੈ ਕੇ ਆਤਮਿਕ ਪਵਿੱਤਰਤਾ ਦੇ ਫਰਜ਼ ਨੂੰ ਪਾਲਦੇ ਹਨ। ਬੀਰਾ ਆਪਨ ਬੁਰਾ ਮਿਟਾਵੈ, ਤਾਹੂੰ ਬੁਰਾ ਨਿਕਟ ਨਹੀਂ ਆਵੈ। ਉਹ ਮਨੁੱਖ ਸੂਰਮਾ ਜਾਣੋ, ਮਿਥੇ ਹੋਏ ਵੈਰੀਆਂ ਦਾ ਖੁਰਾ ਖੋਜ ਮਿਟਾਉਣ ਦੇ ਥਾਂ ਆਪਣੇ ਅੰਦਰੋਂ ਦੂਜਿਆਂ ਦਾ ਬੁਰਾ ਮੰਗਣ ਦੇ ਸੁਭਾਅ ਦਾ ਨਿਸ਼ਾਨਾ ਮਿਟਾ ਦੇਵੇ। ਜਿਸ ਨੇ ਇਹ ਕਰ ਲਿਆ, ਦੂਜਿਆਂ ਨਾਲੋਂ ਚਿਤਵੀ ਬੁਰਾਈ ਉਸ ਦੇ ਨੇੜੇ ਨਹੀਂ ਢੁਕਦੀ। ਬਾਂਧਿਓ ਆਪਨ ਹਉ ਹਉ ਬੰਧਾ। ਪਰ ਮਨੁੱਖ ਆਪ ਹੀ ਆਪਣੀ ਹਉਮੈ ਦੇ ਬੰਧਨਾਂ ਵਿੱਚ ਬੱਝਾ ਰਹਿੰਦਾ ਹੈ ਤੇ ਦੂਜਿਆਂ ਨਾਲ ਖਹਿੰਦਾ ਹੈ, ਆਪਣੀ ਕੀਤੀ ਵਧੀਕੀ ਦਾ ਖਿਆਲ ਤੱਕ ਨਹੀਂ ਕਰਦਾ। ਦੋਸ਼ ਦੇਤ ਆਗਹ ਕੋ ਅੰਧਾ। ਕਿਸੇ ਵਿਗਾੜ ਦਾ ਦੋਸ਼ ਇਹ ਅੰਨ੍ਹਾ ਮਨੁੱਖ ਹੋਰਨਾਂ ਤੇ ਲਾਉਂਦਾ ਹੈ। ਬਾਤ ਚੀਤ ਸਭ ਰਹੀ ਸਿਆਣਪ। ਪਰ ਅਜਿਹਾ ਸੁਭਾਅ ਬਣਾਉਣ ਲਈ ਨਿਰੀਆਂ ਗਿਆਨ ਦੀਆਂ ਗੱਲਾਂ ਤੇ ਸਿਆਣਪਾਂ ਹੀ ਪੇਸ਼ ਨਹੀਂ ਆ ਸਕਦੀਆਂ। ਜਿਸੈ ਜਨਾਵੋ ਸੋ ਜਾਣੈ ਨਾਨਕ। ਨਾਨਕ ਆਖਦਾ ਹੈ ਕਿ ਜਿਸ ਨੂੰ ਤੂੰ ਇਸ ਸੁਚੱਜੇ ਜੀਵਨ ਦੀ ਸੂਝ ਬਖਸ਼ਦਾ ਹੈ, ਉਹੀ ਸਮਝਦਾ ਹੈ, ਉਹ ਇਸ ਗੱਲ ਨੂੰ ਜਾਣਦਾ ਹੈ।
ਸ਼ਲੋਕ। ਭੈ ਭੰਜਨ ਅਘ ਦੂਖ ਨਾਸ਼ ਮਨੈ ਅਰਾਧ ਹਰੇ। ਸਭ ਪਾਪਾਂ ਦੇ ਹਰਨ ਕਰਨ ਵਾਲੇ, ਆਪਣੇ ਮਨ ਵਿੱਚ ਯਾਦ ਰੱਖੋ ਹੀ ਸਾਰੇ ਡਰਾਂ ਦਾ ਦੂਰ ਕਰਨ ਵਾਲਾ ਹੈ, ਉਹੀ ਸਾਰੇ ਪਾਪਾਂ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਸੰਤ ਸੰਗ ਜਿਹ ਰਿਹਦ ਬਸਿਓ, ਨਾਨਕ ਤੇ ਨਾ ਭਰਮੇ। ਹੇ ਨਾਨਕ, ਸੰਤ ਸੰਗ ਵਿੱਚ ਰਹਿ ਕੇ ਜਿਨ੍ਹਾਂ ਮਨੁੱਖਾਂ ਨੇ ਹਿਰਦੇ ਵਿੱਚ ਉਹੀ ਹਰੀ ਟਿਕਦਾ ਹੈ, ਉਹ ਪਾਪਾਂ ਵਿਕਾਰਾਂ ਦੀ ਭਟਕਣਾ ਵਿੱਚ ਨਹੀਂ ਪੈਂਦੇ। ਪੌੜੀ। ਭੱਬਾ ਭਰਮ ਮਿਟਾਵੋ ਆਪਣਾ, ਇਹ ਸੰਸਾਰ ਦੇ ਪਿੱਛੇ ਭਟਕਣ ਦੀ ਆਦਤ ਮਿਟਾ ਦਿਓ। ਇਹ ਆ ਸੰਸਾਰ ਸਗਲ ਹੈ ਸੁਪਨਾ, ਇਹ ਸਾਰਾ ਸੰਸਾਰ ਸੁਪਨੇ ਵਾਂਗ, ਤੇ ਸੁਪਨੇ ਨੂੰ ਸੱਚ ਨਾ ਸਮਝੋ, ਇੱਕ ਦਿਨ ਇਹ ਸੁਪਨਾ ਟੁੱਟਣਾ ਹੈ। ਭਰਮੇ ਸੁਰ ਨਰ ਦੇਵੀ ਦੇਵਾ, ਇਹ ਭਰਮ, ਇਹ ਭੁਲੇਖਾ, ਇਹ ਦੁਬਿਧਾ, ਇਹ ਡਾਊਟ ਵੱਡੇ ਵੱਡੇ ਦੇਵੀ ਦੇਵਤਿਆਂ ਨੂੰ, ਸੁਰ ਅਖਵਾਉਣ ਵਾਲਿਆਂ ਨੂੰ, ਦੇਵਤੇ ਅਖਵਾਉਣ ਵਾਲਿਆਂ ਨੂੰ ਵੀ ਹੈ ਕਿ ਸ਼ਾਇਦ ਅਸੀਂ ਇਸ ਦੁਨੀਆ ਤੋਂ ਜਾਣਾ ਨਹੀਂ ਤੇ ਇਹ ਸੰਸਾਰ ਸੱਚ ਹੈ। ਭਰਮੇ ਸਿੱਧ ਸਾਧਕ ਬ੍ਰਹਮੇਵਾ, ਵੱਡੇ ਵੱਡੇ ਸਾਧਨਾਂ ਵਿੱਚ ਉੱਗੇ ਹੋਏ ਜੋਗੀ, ਸਾਧਨ ਕਰਨ ਵਾਲੇ ਜੋਗੀ, ਬ੍ਰਹਮਾ ਵਰਗੇ ਵੀ ਇਹਨਾਂ ਪਿੱਛੇ ਭਟਕਦੇ ਸੁਣੀਦੇ ਰਹੇ ਹਨ। ਭਰਮ ਭਰਮ ਮਾਨੁਖ ਡਹਕਾਏ, ਧਰਤੀ ਤੇ ਬੰਦੇ ਮਾਇਕ ਪਦਾਰਥਾਂ ਦੀ ਖਾਤਰ ਭਟਕ ਭਟਕ ਕੇ ਧੋਖੇ ਵਿੱਚ ਆਉਂਦੇ ਚਲੇ ਆ ਰਹੇ ਹਨ। ਦੁਤਰ ਮਹਾ ਬਿਖਮ ਇਹ ਮਾਇ, ਇਹ ਮਾਇਆ ਇੱਕ ਐਸਾ ਮਹਾਨ ਔਖਾ ਸਮੁੰਦਰ ਹੈ ਜਿਸ ਵਿੱਚੋਂ ਤਰਨਾ ਬਹੁਤ ਹੀ ਕਠਿਨ ਹੈ। ਗੁਰਮੁਖ ਭ੍ਰਮ ਭੈ ਮੋਹ ਮਿਟਾਇਆ, ਜਿਨ੍ਹਾਂ ਬੰਦਿਆਂ ਨੇ ਗੁਰੂ ਦੀ ਸ਼ਰਨ ਪੈ ਕੇ ਮਾਇਆ ਪਿੱਛੇ ਭਟਕਣ ਸਹਿਮ ਦੇ ਮੋਹ ਆਪਣੇ ਅੰਦਰੋਂ ਮਿਟਾ ਲਏ ਹਨ। ਨਾਨਕ ਤੇ ਪਰਮ ਸੁਖ ਪਾਇਆ, ਹੇ ਨਾਨਕ, ਉਹਨਾਂ ਨੇ ਸਭ ਤੋਂ ਸ੍ਰੇਸ਼ਟ ਆਤਮਿਕ ਆਨੰਦ ਹਾਸਲ ਕਰ ਲਿਆ ਹੈ। ਸ਼ਲੋਕ। ਮਾਇਆ ਡੋਲੇ ਬਹੁ ਵਿਧੀ, ਮਨ ਲਪਟਿਓ ਤਿਹ ਸੰਗ। ਮਨੁੱਖ ਦਾ ਮਨ ਕਈ ਤਰੀਕਿਆਂ ਨਾਲ ਮਾਇਆ ਦੀ ਖਾਤਰ ਹੀ ਡੋਲਦਾ ਰਹਿੰਦਾ ਹੈ, ਮਾਇਆ ਦੇ ਨਾਲ ਹੀ ਚੰਬੜਿਆ ਰਹਿੰਦਾ ਹੈ। ਮੰਗਨ ਤੇ ਜਿਹ ਤੁਮ ਰੱਖੋ, ਸੋ ਨਾਨਕ ਨਾਮੈ ਰੰਗ। ਨਾਨਕ ਆਖਦਾ ਹੈ ਕਿ ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਨਿਰੀ ਮਾਇਆ ਦੀ ਮੰਗਣ ਤੋਂ ਵਰਜ ਲੈਣਾ ਹੈ, ਉਹ ਤੇਰੇ ਨਾਮ ਵਿੱਚ ਪਿਆਰ ਪਾ ਲੈਂਦੇ ਹਨ। ਪੌੜੀ।
ਮੰਮਾ ਮੰਗਨ ਹਾਰ ਇਆਨਾ, ਬੇਸਮਝ ਜੀਵ ਹਰ ਵੇਲੇ ਮਾਇਆ ਹੀ ਮਾਇਆ ਮੰਗਦਾ ਰਹਿੰਦਾ ਹੈ। ਦੇਨ ਹਾਰ ਦੇ ਰਹਿਓ ਸੁਜਾਨਾ, ਇਹ ਨਹੀਂ ਸਮਝਦਾ ਕਿ ਸਭ ਦੇ ਦਿਲਾਂ ਦੀ ਜਾਣਨ ਵਾਲਾ ਦਾਤਾ ਸਭ ਪਦਾਰਥ ਦੇਈ ਜਾ ਰਿਹਾ ਹੈ। ਜੋ ਦੀਨੇ ਸੋ ਏਕੈ ਬਾਰ, ਉਸ ਦੀਆਂ ਦਿੱਤੀਆਂ ਦਾਤਾਂ ਤਾਂ ਕਦੇ ਮੁੱਕਣ ਵਾਲੀਆਂ ਹੀ ਨਹੀਂ ਹਨ। ਮਨ ਮੂਰਖ ਕਹ ਕਰਹਿ ਪੁਕਾਰ, ਹੇ ਮੂਰਖ ਮਨ, ਤੂੰ ਕਿਉਂ ਸਦਾ ਮਾਇਆ ਵਾਸਤੇ ਹੀ ਤਰਲੇ ਲੈ ਰਿਹਾ ਹੈ? ਜੋ ਮੰਗੈ ਤੋ ਮੰਗੈ ਬੀਆ, ਹੇ ਮੂਰਖ, ਤੂੰ ਜਦੋਂ ਹੀ ਮੰਗਦਾ ਹੈ ਨਾਮ ਤੋਂ ਬਿਨਾਂ ਹੋਰ ਹੋਰ ਚੀਜ਼ਾਂ ਹੀ ਮੰਗਦਾ ਹੈ, ਬੀਆ ਦੂਜੀਆਂ ਹੀ ਮੰਗਦਾ ਨਾਮ ਤੋਂ ਬਿਨਾਂ ਹੋਰ ਹੋਰ। ਜਾਂ ਤੇ ਕੁਸਲ ਨਾ ਕਾਹੂ ਥੀਆ, ਜਿਨ੍ਹਾਂ ਤੋਂ ਕਦੇ ਕਿਸੇ ਨੂੰ ਵੀ ਆਤਮਿਕ ਸੁੱਖ ਨਹੀਂ ਮਿਲਿਆ। ਮੰਗਨ ਮੰਗ ਤਾਂ ਏਕੈ ਮੰਗ, ਹੇ ਮੂਰਖ ਮਨ, ਜੇ ਤੂੰ ਮੰਗ ਮੰਗਣੀ ਹੀ ਹੈ ਤਾਂ ਪ੍ਰਭੂ ਦਾ ਨਾਮ ਹੀ ਮੰਗ। ਨਾਨਕ ਜਾਂ ਤੇ ਪਰੈ ਪਰਾਗ, ਜਿਸ ਦੀ ਬਰਕਤ ਨਾਲ ਹੇ ਨਾਨਕ ਤੂੰ ਮਾਇਕ ਪਦਾਰਥਾਂ ਦੀ ਮੰਗ ਤੋਂ ਪਰਲੇ ਪਾਰ ਲੰਘ ਜਾਏਗਾ, ਇਸ ਭਟਕਣਾ ਤੋਂ ਪਾਰ ਹੋ ਜਾਏਗਾ। ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ। ਜਿਨ੍ਹਾਂ ਮਨੁੱਖਾਂ ਦੇ ਮਨ ਪੂਰੇ ਗੁਰੂ ਦਾ ਉਪਦੇਸ਼ ਸੁਣਦੇ ਹਨ, ਜਿਨ੍ਹਾਂ ਦੇ ਮਨ ਪੂਰੇ ਗੁਰੂ ਦੇ ਉਪਦੇਸ਼ ਵਿੱਚ ਜੁੜੇ ਰਹਿੰਦੇ ਹਨ, ਉਹਨਾਂ ਦੀ ਅਕਲ ਜੀਵਨ ਰਾਹ ਦੀ ਪੂਰੀ ਸਮਝ ਵਾਲੀ ਹੋ ਜਾਂਦੀ ਹੈ। ਉਹ ਹੋਰਨਾਂ ਨੂੰ ਸਿੱਖਿਆ ਦੇਣ ਵਿੱਚ ਮੰਨੇ ਪਰਮੰਨੇ ਹੋ ਜਾਂਦੇ ਹਨ। ਜਿਹ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ। ਹੇ ਨਾਨਕ, ਜਿਨ੍ਹਾਂ ਨੇ ਪਿਆਰੇ ਪ੍ਰਭੂ ਨਾਲ ਡੂੰਘੀ ਸਾਂਝ ਬਣਾ ਲਈ ਹੈ, ਉਹ ਭਾਗਾਂ ਵਾਲੇ ਹਨ। ਪੌੜੀ। ਮੰਮਾ ਜਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ। ਉਹ ਮਨੁੱਖ ਸਾਧ ਸੰਗਤ ਵਿੱਚ ਮਿਲ ਕੇ ਇਸ ਬਾਰੇ ਪੂਰਾ ਯਕੀਨ ਬਣਾ ਲੈਂਦਾ ਹੈ, ਜਿਸ ਨੇ ਰੱਬ ਦਾ ਇਹ ਭੇਤ ਪਾ ਲਿਆ ਕਿ ਉਹ ਸਦਾ ਅੰਗ ਸੰਗ ਹੈ। ਦੁੱਖ ਸੁੱਖ ਉਆ ਕੈ ਸਮਤ ਵਿਚਾਰਾ, ਉਸ ਦੇ ਹਿਰਦੇ ਵਿੱਚ ਦੁੱਖ ਤੇ ਸੁੱਖ ਇੱਕੋ ਜਿਹੇ ਜਾਪਣ ਲੱਗ ਪੈਂਦੇ ਹਨ, ਕਿਉਂਕਿ ਇਹ ਉਸ ਨੂੰ ਅੰਗ ਸੰਗ ਵਸਦੇ ਪ੍ਰਭੂ ਵੱਲੋਂ ਆਏ ਦਿਸਦੇ ਹਨ। ਨਰਕ ਸੁਰਗ ਰਹਤ ਅਵਤਾਰਾ, ਇਸ ਵਾਸਤੇ ਉਹ ਦੁੱਖਾਂ ਤੋਂ ਆਈ ਘਬਰਾਹਟ ਤੇ ਸੁੱਖਾਂ ਤੋਂ ਆਈ ਬਹੁਤ ਖੁਸ਼ੀ ਵਿੱਚ ਫਸਣੋਂ ਬਚ ਜਾਂਦਾ ਹੈ। ਤਾਹੂ ਸੰਗ ਤਾਹੂ ਨਿਰਲੇਪਾ, ਉਸ ਪ੍ਰਭੂ ਨੂੰ ਅੰਗ ਸੰਗ ਵੀ ਦਿਸਦਾ ਹੈ ਤੇ ਉਸੇ ਪ੍ਰਭੂ ਨੂੰ ਮਾਇਆ ਦੇ ਪ੍ਰਭਾਵ ਤੋਂ ਪਰੇ ਵੀ। ਪੂਰਨ ਘਟ ਘਟ ਪੁਰਖ ਬਸੇਖਾ, ਉਸ ਨੂੰ ਵਿਆਪਕ ਪ੍ਰਭੂ ਹਰੇਕ ਹਿਰਦੇ ਵਿੱਚ ਵਸਦਾ ਦਿਸਦਾ ਹੈ। ਉਆ ਰਸ ਮੈਂ ਵਾਹੂ ਸੁਖ ਪਾਇਆ, ਵਿਆਪਕਤਾ ਵਾਲੇ ਯਕੀਨ ਤੋਂ ਪੈਦਾ ਹੋਏ ਆਤਮਿਕ ਰਸ ਤੋਂ ਉਸ ਨੂੰ ਐਸਾ ਸੁੱਖ ਮਿਲਦਾ ਹੈ ਨਾਨਕ ਲਿਪਤ ਨਹੀਂ ਤਿਹ ਮਾਇਆ, ਕਿ ਹੇ ਨਾਨਕ, ਮਾਇਆ ਉਸ ਦੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ।